ਸਿਆਣੇ ਕਹਿੰਦੇ ਨੇ ਕਿ ਇਹ ਜ਼ਰੂਰੀ ਨਹੀਂ ਕਿ ਹਰ ਤੂਫਾਨ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰੇ। ਕਈ ਤੂਫਾਨ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਤੁਹਾਡਾ ਰਾਹ ਸਾਫ਼ ਕਰਦੇ ਨੇ। ਨਿੱਜੀ ਜੀਵਨ ਸਾਡੇ ਸੰਕਟ ਵਿੱਚ ਸਮਰੱਥਾ ਤੇ ਸਿਆਣਪ ਵਿੱਚ ਵਾਧਾ ਹੀ ਕਰਦੇ ਨੇ। ਨਿੱਜੀ ਜੀਵਨ ਵਿੱਚ ਸੰਕਟ ਸਾਡੇ ਸਮਰੱਥਾ ਤੇ ਸਿਆਣਪ ਵਿੱਚ ਵਾਧਾ ਕਰਦੇ ਨੇ। ਕਿਹਾ ਜਾਂਦਾ ਹੈ ਕਿ ਜੇ ਤੈਰਨਾ ਸਿੱਖਣਾ ਹੋਵੇ ਨਾ, ਤੇ ਪਾਣੀ ਦੀ ਲੋੜ ਪੈਂਦੀ ਹੈ। ਤੈਰਨ ਲਈ ਪਾਣੀ ਦੀ ਲੋੜ ਪੈਂਦੀ ਹੈ ਔਰ ਇਹ ਜ਼ਰੂਰੀ ਵੀ ਹੈ। ਉਵੇਂ ਹੀ ਔਖੇ ਵਕਤ ਇਨਸਾਨ ਦੀ ਜ਼ਿੰਦਗੀ 'ਚ ਸਿਆਣਪ ਤੇ ਸੋਝ ਦੀ ਸਮਰੱਥਾ ਨੂੰ ਵਧਾਉਂਦੇ ਨੇ। ਜਿਸ ਨੇ ਡਰਾਉਣੇ ਵਕਤ ਵੇਖੇ ਹੋਣ ਨਾ, ਜਿਸ ਨੇ ਡਰਾਉਣਾ ਸਮਾਂ ਵੇਖਿਆ ਹੋਵੇ, ਅਸਲ ਵਿੱਚ ਉਹੀ ਚੰਗੇ ਸੁਪਨਿਆਂ ਦੀ ਕਾਢ ਵਿੱਚ ਨਿਕਲਦਾ ਹੈ। ਮੈਨੂੰ ਤੇ ਲੱਗਦਾ ਹੈ ਕਿ ਲੋੜਾਂ ਨਹੀਂ, ਸੰਕਟ ਹੀ ਹਰ ਕਾਢ ਦੀ ਮਾਂ ਹੈ।